ਹਾਂ, ਇੱਥੇ ਦਫਨਾਈ ਦੱਸ ਕਿਹਦੀ ਹੋਈ ਆ ਮੈਨੂੰ?
ਕਿਸੇ ਦੀ ਨਹੀਂ।
ਤੇ ਫਿਰ ਇੱਥੇ ਕਬਰ ਕਿਵੇਂ ਬਣ ਜੂਗੀ ਓਏ?
ਇਹ ਤਾਂ ਸੇਵਾ ਕਰਨੀ।
ਸੇਵਾ
ਨਹੀਂ, ਇੱਕ ਮਿੰਟ, ਇੱਕ ਮਿੰਟ। ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਬੂਟ ਪਾ ਕੇ ਇੱਥੇ ਆਈ ਜਾਣਾ, ਅਸੀਂ ਤਾਂ ਚੱਪਲਾਂ ਲਾਹ ਕੇ ਆਏ ਸਤਕਾਰ ਨਾਲ।
ਇੱਥੇ ਕਿਹੜਾ ਕੁਛ ਹੈਗਾ ਜੀ, ਇਹਨੂੰ ਪਤਾ ਹੀ ਆ ਵੀ ਇੱਥੇ ਕੁਛ ਨਹੀਂ।
ਹੈਂ?
ਇਹ ਢੌਂਗੀ ਸਾਧੂ ਆ ਸ਼ਰੇਆਮ। ਇਹਨਾਂ ਨੂੰ ਕੋਈ ਦਰਗਾਹ ਨਾਲ ਨਹੀਂ ਹੁੰਦਾ, ਕੋਈ ਪੀਰ ਫਕੀਰ ਦੀ ਫੋਟੋ ਨਾਲ ਨਹੀਂ ਹੁੰਦਾ, ਦੇਵੀ ਦੇਵਤੇ ਦੀ। ਅਸੀਂ ਤਾਂ ਕਿਤੇ ਵੀ ਗਏ ਆ ਨਾ, ਅਸੀਂ ਚੱਪਲ ਲਾਹ ਕੇ ਪੈਰ ਧੋ ਕੇ ਅੰਦਰ ਜਾਂਦੇ, ਜਰਾਬ ਲਾਹ ਕੇ। ਇਹ ਢੌਂਗੀ, ਇਹ ਕੁੱਤਾ ਇੱਥੇ ਅੰਦਰ ਵੜਿਆ ਤੇ ਇਹਨੇ ਚੱਪਲਾਂ ਅੰਦਰ ਲੈ ਕੇ ਵੜਿਆ।
ਭੁਲੇਖੇ ਨਾਲ ਵੜ ਗਿਆ ਜੀ ਹੁਣ।
ਨਹੀਂ, ਇੱਕ ਮਿੰਟ, ਵੜਿਆ ਤਾਂ ਸੀ ਨਾ ਅੰਦਰ ਹੁਣ ਤੂੰ।
ਤੂੰ ਜਿਹਦੀ ਸੇਵਾ ਕਰਦਾ, ਤੈਨੂੰ ਇਹ ਨਹੀਂ ਪਤਾ?
ਨਹੀਂ, ਮੈਂ ਭੁਲੇਖੇ ਨਾਲ ਵੜ ਗਿਆ ਜੀ।
ਸੇਵਾ ਕਿਹਦੀ ਕਰਦਾ ਤੂੰ?
ਮੈਂ ਮਾਤਾ ਦੀ ਕਰਦਾ।
ਕਾਲਕਾਂ ਦੇ ਕਿੰਨੇ ਰੂਪ ਆ?
ਚਾਰ ਰੂਪ ਆ ਜੀ।
ਕਿਹੜੇ ਕਿਹੜੇ ਰੂਪ ਆ?
ਮਾਤਾ ਭਦਰ ਕਾਲੀ, ਸ਼ਮਸ਼ਾਨ ਦੀ ਕਾਲੀ ਤੇ ਮਹਾਂ ਕਾਲੀ।
ਹੋਰ ਚੌਥਾ?
ਇੱਕ ਵਿੱਚ।
ਹੁਣ ਤੂੰ ਖਵਾਜੇ ਦੀ ਕੜਾਹੀ ਦੇ ਕੇ ਆਇਆ।
ਹਾਂਜੀ।
ਖਵਾਜਾ ਅਜਮੇਰ ਸ਼ਰੀਫ ਜਗ੍ਹਾ ਬਣੀ ਹੈ, ਬੜੀ ਸਤਿਕਾਰਯੋਗ ਹੈ, ਦੁਨੀਆ ਸੀਸ ਝੁਕਾਉਂਦੀ ਉੱਥੇ। ਖਵਾਜਾ ਤੈਨੂੰ ਖਵਾਜਾ ਪੀਰ ਕਹਿੰਦਾ ਵੀ ਇਹ ਕੜਾਹੀਆਂ ਦੇ ਕੇ ਲੋਕਾਂ ਨਾਲ ਠੱਗੀਆਂ ਮਾਰ? ਨਹੀਂ, ਕਿਹੜਾ ਪੀਰ ਕਹਿੰਦਾ ਮੈਨੂੰ ਦੱਸੋ।
ਨਹੀਂ, ਕੋਈ ਨਹੀਂ।
ਇਲਾਜ ਕਰਦਾ ਤੂੰ?
ਇਲਾਜ ਨਹੀਂ ਮੈਥੋਂ ਨਹੀਂ ਹੁੰਦਾ ਜੀ, ਮੈਂ ਤਾਂ।
ਕਿੰਨੇ ਲੋਕਾਂ ਦੇ ਇਲਾਜ ਕਰ ਕਰ ਤੁਸੀਂ ਲੋਕਾਂ ਨੂੰ ਗੁੰਮਰਾਹ ਕੀਤਾ, ਲੋਕਾਂ ਦੀ ਮਾਨਸਿਕ ਤੌਰ ਤੇ ਲੋਕਾਂ ਨੂੰ ਪਰੇਸ਼ਾਨ ਕੀਤਾ ਤੁਸੀਂ ਯਾਰ।
ਬੋਲ, ਬੋਲ ਕੇ ਤਾਂ ਦੱਸ ਯਾਰ।
ਸਰਟੀਫਿਕੇਟ ਬਣਿਆ ਤੇਰਾ ਕੋਈ?
ਨਹੀਂ ਬਣਿਆ।
ਗੱਦੀ ਦਾ?
ਨਹੀਂ ਬਣਿਆ।
ਅਸੀਂ ਇਹਨਾਂ ਦੇ ਖਿਲਾਫ ਲੜਦੇ ਆਂ। ਆ ਸੁਣ ਲਓ, ਜਿਹੜੇ ਗੰਦ ਪਾ ਰਹੇ ਨੇ ਮੁੰਡਿਆਂ ਤੋਂ ਜਨਾਨੀਆਂ ਬਣ ਬਣ ਲੋਕਾਂ ਨੂੰ ਕਹਿੰਦੇ ਸਾਡੇ ਤੇ ਮਾਤਾ ਆ ਗਈ, ਦੇਵੀਆਂ ਆ ਗਈਆਂ। ਸਾਡਾ ਤੁਸੀਂ ਸਾਥ ਕੀ ਦੇਣਾ ਸੀ? ਤੁਸੀਂ ਸਾਨੂੰ ਬਦਨਾਮ ਕਰਕੇ ਰੱਖਤਾ ਵੀ ਸਮਝੌਤੇ ਕਰ ਲਏ। ਇੱਥੇ ਕਾਰਵਾਈ ਕਰਾਉਣੀ ਹੈ ਫੁੱਲ, ਇਹ ਤੋਂ ਸਾਰੇ ਪੈਸੇ ਵਸੂਲਣੇ ਆ।
ਇਹ ਬੀਬੀ ਹਰਾਂ ਤੋਂ ਕਿੰਨੇ ਲੱਖ ਦੀ ਠੱਗੀ ਮਾਰੀ ਹੈ? ਤੂੰ ਆਪਦੇ ਮੂੰਹੋਂ ਕਿੰਨੀ ਦੱਸ।
15 ਲੱਖ ਹੋਊਗਾ ਜੀ।
15 ਲੱਖ ਦੀ?
ਹਾਂਜੀ।
15 ਲੱਖ ਦੀ ਤੂੰ ਮਾਰੀ ਠੱਗੀ ਇਹਨਾਂ ਤੋਂ?
ਹਾਂ, ਬਾਕੀ ਇਹਨਾਂ ਦਾ ਵਿਆਜ ਵੀ ਪੈ ਕੇ।
ਠੀਕ ਹੈ। ਹਾਂ। ਤੇ ਖਾਰੇ ਵਾਲਿਆਂ ਤੋਂ ਕਿੰਨੇ ਦੀ ਲੱਖ ਦੀ ਮਾਰੀ ਠੱਗੀ?
ਉਹਨਾਂ 3.5 ਸੀਗਾ ਜੀ ਉਹਨਾਂ ਦਾ।
3.5 ਦੀ?
ਹਾਂਜੀ।
ਠੀਕ ਹੈ।
ਜਿਹੜੇ ਦੋਸਾਂਝ ਵਾਲੇ ਕਹਿੰਦੇ ਉਹ ਕਿੱਥੇ?
ਉਹਨਾਂ ਦਾ ਕੇਸ ਕਿਵੇਂ ਚੱਲਦਾ ਤੇਰੇ ਨਾਲ?
ਉਹਨਾਂ ਦਾ ਕੇਸ ਪੈ, ਉਹਨਾਂ ਨੇ ਚੈੱਕ ਲਾਇਆ ਜੀ ਮੈਨੂੰ।
ਚੈੱਕ ਦਿੱਤਾ ਸੀ ਤੂੰ?
ਹਾਂ, ਚੈੱਕ ਦਿੱਤਾ ਸੀ ਉਹਨਾਂ ਨੇ। ਚੈੱਕ ਅਦਾਲਤ ਲਾਤਾ ਉਹ।
ਨਹੀਂ, ਉਹਨਾਂ ਨੇ ਤਾਂ ਲਾਉਣਾ ਹੀ ਹੈ, ਉਹ ਕੀ ਕਰਨ ਲੋਕ? ਪਹਿਲਾਂ ਤਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ, ਜਿਹੜੇ ਲੋਕ ਗੁੰਮਰਾਹ ਹੋ ਕੇ ਇਹਨਾਂ ਚੌਂਕੀਆਂ ਤੇ ਜਾਂਦੇ, ਇਹਨਾਂ ਦੇ ਢੌਂਗੀ ਸਾਧਾਂ ਦੇ। ਸਭ ਤੋਂ ਪਹਿਲਾਂ ਨਾ ਇਹ ਜਦੋਂ ਇਹਨੂੰ ਮਤਲਬ ਪਰਿਵਾਰ ਨੂੰ ਗੁੰਮਰਾਹ ਕੀਤਾ ਹੈ, ਇਹਨੇ ਸਭ ਤੋਂ ਪਹਿਲਾਂ ਕਿਹੜੇ ਤਵੀਤ ਕੱਢੇ ਸੀ?
ਹਾਂਜੀ।
ਤਵੀਤ ਰੱਖੇ ਕਦੋਂ ਸੀ?
ਤੁਰਤ ਹੀ ਰੱਖੇ ਸੀ।
ਪਹਿਲਾਂ ਉਹਦੇ ਰੱਖ ਕੇ?
ਹਾਂ, ਉਹਦੇ।
ਮੈਂ ਤੈਨੂੰ ਬੀਬੀ ਕਿਹਾ ਸੀ ਨਾ ਵੀ ਤੁਰਤ ਇਹਨਾਂ ਨੇ ਰੱਖੇ ਆ, ਰੱਖ ਕੇ ਸ਼ੀਸ਼ੀ ਕੱਢੀ ਐ। ਸ਼ੀਸ਼ੀ ਕਿੱਥੋਂ ਲਈ ਸੀ ਉਹ?
ਉਹ ਘਰੋਂ ਲਿਆ ਸੀ।
ਪੁਰਾਣੀ ਸ਼ੀਸ਼ੀ ਲਈ ਸੀ?
ਹਾਂਜੀ।
ਕਿੱਥੇ ਨੱਪੀ ਸੀ? ਚੱਲ ਚੱਲ।
ਆਹ ਵੇਖ ਲਓ, ਸੋਨਾ ਪਿਆ।
ਯਾਰ ਤੁਸੀਂ ਜਮਾਂ ਹੀ ਯਾਰ ਬੇੜਾ ਗਰਕ ਹੀ ਕਰਤਾ, ਇੱਕ ਨਸ਼ਿਆਂ ਦਾ ਦਰਿਆ, ਇੱਕ ਤੁਹਾਡਾ ਪਖੰਡ ਦਾ ਦਰਿਆ, ਯਾਰ ਲੋਕਾਂ ਨੂੰ ਗੁੰਮਰਾਹ ਕਰ ਰਹੇ। ਕਿੱਥੋਂ?
ਆਹ ਵੀਰ ਜੀ, ਆਹ ਟੋਆ ਬਣੇ ਪਿਆ।
ਆਹ ਟੋਆ ਪੱਟਿਆ ਸੀਗਾ?
ਹਾਂਜੀ।
ਅੱਛਾ, ਟੋਆ ਕਿੰਨਾ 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 ਡੂੰਘਾ ਪੱਟਿਆ?
4 ਕੁ ਫੁੱਟ ਪੱਟਿਆ।
ਹੈਂ?
4 ਫੁੱਟ।
4 ਫੁੱਟ ਨੱਪਿਆ ਤੇ ਤਵੀਤ ਕਿੱਥੋਂ ਲਿਆਂਦੇ ਸੀ?
ਤਵੀਤ ਕੋਲੇ ਸੀ।
ਘਰੋਂ?
ਜੇਬ ਚੋਂ।
ਤੇ ਸ਼ੀਸ਼ੀ?
ਸ਼ੀਸ਼ੀ ਵੀ ਵਿੱਚ ਹੀ ਪਾ ਕੇ ਲਿਆਇਆ ਸੀ।
ਵਿੱਚ ਮਤਲਬ ਸ਼ੀਸ਼ੀ ਨੱਪਤੀ?
ਹਾਂਜੀ।
ਮਤਲਬ ਸਭ ਤੋਂ ਪਹਿਲਾਂ ਕੰਮ ਇੱਥੋਂ ਸ਼ੁਰੂ ਹੋਇਆ?
ਇੱਥੋਂ ਹੀ, ਹਾਂ।
ਆਹ ਵੇਖ ਲਓ, ਬੂਹੇ ਦੇ ਵਿੱਚੋਂ ਇਹਨੇ ਮਤਲਬ ਪਹਿਲਾਂ ਤਵੀਤ ਨੱਪ ਕੇ ਸ਼ੀਸ਼ੀ ਕੱਢ ਕੇ, ਮਤਲਬ ਲੋਕੋ ਸਮਝ ਜੋ। ਹੁਣ ਆਪਾਂ ਪਟਾਉਣੇ ਆ ਇਹਦੇ ਤੋਂ ਪਹਿਲਾਂ ਘੜਾ।
ਜਿਹੜਾ ਖਾਲੀ ਨੱਪਿਆ ਵਿੱਚ?
ਹਾਂ, ਹਾਂ, ਹਾਂ।
ਠੀਕ।
ਉਹ ਵੀ ਇਸੇ ਨੇ ਹੀ, ਉਹ ਵੀ ਨਵਾਂ।
ਕੀ ਟੰਗਿਆ? ਆਏ ਆਹ ਕਾਲੀ ਜਿਹੀ ਜਿਹੜੀ ਆ।
ਕੀ ਦੱਬਿਆ ਓਏ?
ਇਹ ਤਵੀਤ ਹੈ ਜੀ।
ਇਹ ਕਿੱਥੋਂ ਲਿਆਂਦੇ ਸੀ?
ਇਹ ਤਾਂ ਉਹ ਬਣਾ ਕੇ ਦਿੱਤੀ ਸੀ ਵੀ ਕੁਛ
ਨਹੀਂ, ਨਹੀਂ, ਮੈਨੂੰ ਇਹ ਦੱਸ ਪਹਿਲਾਂ, ਇੱਧਰ ਇਹਦੀ ਬੂਥੀ ਕਰ।
ਵੀ ਇਹ ਉਹੀ ਬਣਾਏ ਆ?
ਨਹੀਂ, ਨਹੀਂ, ਇਹਨਾਂ ਤਵੀਤਾਂ ਨਾਲ ਕੀ ਹੁੰਦਾ?
ਇਹਨਾਂ ਨਾਲ ਹੁੰਦਾ ਤਾਂ ਕੁਛ ਨਹੀਂ ਇਹਨਾਂ ਨਾਲ।
ਕੀ ਕਿਹਾ ਸੀ ਤੁਹਾਨੂੰ ਬੀਬੀ, ਕੀ ਹੋਊਗਾ?
ਹਾਂਜੀ, ਹਾਂਜੀ ਵੀਰ ਜੀ, ਸੱਚੀ ਆ ਗੱਲ ਤੁਹਾਡੀ।
ਨਹੀਂ, ਕੀ ਕਿਹਾ ਸੀ ਤੁਹਾਨੂੰ ਵੀ ਤਵੀਤ ਬੰਨ੍ਹਣ ਨਾਲ ਕੀ ਹੋਊ, ਕੀ ਕਿਹਾ ਸੀ ਉਹ?
ਕੁਛ ਨਹੀਂ ਹੁੰਦਾ ਜੀ।
ਅੱਛਾ, ਇਹ ਉਹੀ ਪਖੰਡ ਹੀ ਬਣਾਇਆ?
ਬੰਨੇ ਕਿਉਂ?
ਪਖੰਡ ਹੀ ਹੈ ਜੀ।
ਚੱਲ ਜਿਹੜਾ
ਬੰਨੇ ਕਿਉਂ ਆ ਯਾਰ, ਇਹ ਦੱਸ।
ਬੰਨੇ ਵੀ ਕੋਈ ਚੀਜ਼ ਦਾ ਪਹਿਰਾ ਨਹੀਂ ਲੱਗੇ ਜੀ, ਬਸ ਕੱਲਾ ਡਰਾਮਾ ਹੀ।
ਆ ਤੇ ਤੂੰ ਹੁਣ ਮੁੱਕਰੀ ਜਾਂਦਾ ਵੀ ਇੱਥੇ ਚੀਜ਼ਾਂ ਕਿਉਂ ਲੋਕਾਂ ਨੂੰ
ਨਹੀਂ ਜੀ, ਚੀਜ਼ ਨਹੀਂ, ਮੈਂ ਤਾਂ ਕੋਈ ਕਿਹਾ ਵੀ ਚੀਜ਼ਾਂ ਆਉਂਦੀਆਂ ਕਰਕੇ ਤੇ ਵੀ ਡਰਦੇ ਕਰਕੇ।
ਹੁਣ ਲਵਾ ਖਾਂ ਪਹਿਰਾ ਆਪਦੇ ਤੇ।
ਨਹੀਂ।
ਲਵਾ।
ਚੱਲ, ਜਿਹੜਾ ਘੜਾ ਦੱਬਿਆ ਉਹ ਕੱਢ। ਹੁਣ ਸਾਹਮਣੇ ਤੁਹਾਡੇ ਕਢਾਉਣ ਲੱਗੇ ਆ, ਆਜੋ। ਆ ਜਾ।
ਦੇ ਘਰੇ ਨਾ ਉਹਦੇ ਟਰੰਕ ਦੇ ਵਿੱਚ ਇੱਕ ਸੱਪ ਆ। ਠੀਕ ਆ, ਉਹਦੇ ਨਾਂ ਤੇ ਸਾਨੂੰ ਡਰਾ ਰਿਹਾ, ਆਖੇ ਦੇਵਤਾ ਨਹੀਂ
ਦੱਸੋ ਕਿਹੜਾ ਸੱਪ ਆ?
ਉਹ ਤਾਂ ਵੈਸੇ ਰੱਖਿਆ ਹੀ ਘਰੇ।
ਇਹ ਕਾਹਦਾ ਸੱਪ ਬਣਾਇਆ ਉਹ?
ਉਹ ਤਾਂ ਸੱਪ ਸੱਚੀ ਮੁੱਚੀ ਦਾ ਜੀ।
ਤੇ ਜ਼ਹਿਰ ਜੂਰ ਉਹਦਾ?
ਦਾ? ਘਰੇ ਸੱਪ ਰੱਖ ਕੇ ਡਰਾਉਣਾ ਹੈ।
ਬਸ ਕੱਲਾ ਹੀ।
ਇਹ ਵੀ ਤੇਰੇ ਕਾਨੂੰਨ ਚ ਨਹੀਂ।
ਐ ਕਿੱਦੇ ਯਾਰ ਲੋਕ।
ਹਾਂ, ਇਹ ਵੀ ਤੇਰੇ ਕਾਨੂੰਨ ਚ ਨਹੀਂ ਵੀ ਕਿਸੇ ਜਾਨਵਰ ਨੂੰ ਤੂੰ ਕੈਦ ਕਰ।
ਨਹੀਂ, ਨਹੀਂ, ਕੈਦ ਕਰਕੇ ਡਰਾਉਣਾ।
ਨਹੀਂ, ਨਹੀਂ, ਤੇ ਜ਼ਹਿਰ ਜੂਰ ਉਹਦਾ ਕਢਾਇਆ ਤੂੰ ਜੋਗੀ ਤੋਂ?
ਦੰਦ ਨਿਕਲ ਜਾਂਦੇ ਆ, ਦੰਦ।
ਇੱਕ ਤਾਂ ਜੇਲ੍ਹੋਂ ਆ ਕੇ ਨਾ, ਜਦੋਂ ਜੇਲ੍ਹ ਚੋਂ ਆ ਗਿਆ, ਸੱਪ ਛੱਡਣਾ ਉਹ।
ਯਾਰ, ਕਮਾਲ ਹੀ ਹੋ ਗਈ।
ਹੁਣੇ ਛੁਡਵਾਓ।
ਨਹੀਂ, ਸੱਪ ਤੇਰੇ ਘਰੇ ਵੀ ਰੱਖੀ ਬੈਠਾ, ਹਜੇ ਵੀ ਰੱਖੀ ਬੈਠਾ?
ਇੱਕ ਗੱਲ ਸੁਣ ਮੇਰੀ। ਹਾਂਜੀ। ਚਲੋ, ਚਾ ਪਹਿਲਾਂ ਤਵਾ ਪਾਟਾ, ਕਹੀ ਲਿਆ, ਚੱਕੋ ਇਹਨੂੰ, ਫੜਾ ਫੜਾ, ਚੱਕੂਗਾ ਆਪੇ, ਚੱਕੋ ਕਹੀ।
ਅੱਛਾ, ਖਾਲੀ ਤੌੜਾ ਇੱਥੇ ਦੱਬ ਗਿਆ ਸੀ ਸੋਨਾ ਕੱਢ ਕੇ।
ਹਾਂ, ਕਹੀ ਚੱਕ।
ਚੱਲ।
ਕੱਟ ਦੇ।
ਚੱਲ।
ਆ ਕੱਟੋ।
ਕਿੰਨਾ ਕੁ ਡੂੰਘਾ? ਆ ਵੇਖ ਭੈਣ, ਸੱਪ ਬਣਾਏ ਪਏ।
ਸੱਪ ਹੀ ਬੜੇ ਘੈਂਟ।
ਨਹੀਂ, ਕਿੰਨੇ ਫੁੱਟ ਆ?
4 ਫੁੱਟ ਡੂੰਘਾ ਜੀ।
ਚੱਲ ਪੱਟ।
ਨਹੀਂ, ਅਸੀਂ ਸੁਨਿਆਰੇ ਕੋਲੇ ਜਾਈਏ, ਸੁਨਿਆਰਾ ਆਖੇ ਕਿ
ਬਾਹਰ ਖੋਲ, ਖੋਲ ਦੇ, ਖੋਲ ਦੇ।
ਨਹੀਂ, ਜਦੋਂ ਤੁਸੀਂ ਸੁਨਿਆਰੇ ਕੋਲੇ ਗਏ ਉਦੋਂ ਨਕਲੀ ਪਤਾ ਲੱਗਿਆ ਤੁਹਾਨੂੰ, ਹੈ ਬੀਬੀ?
ਹਾਂਜੀ, ਹਾਂਜੀ, ਫੇਰ ਹੀ ਪਤਾ ਲੱਗਾ, ਸਾਨੂੰ ਕੀ ਪਤਾ ਲੱਗਣਾ ਸੀ।
ਫਿਰ ਤੁਹਾਡਾ ਫੋਨ ਨਹੀਂ ਚੱਕਿਆ ਇਹਨੇ?
ਜਿਹੜਾ ਖਾਲੀ ਤੌੜਾ ਦੱਬਿਆ ਸੀ ਸੋਨਾ ਕੱਢ ਕੇ, ਉਹ ਪੱਟ, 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 ਪੱਟ। ਇੱਥੇ ਦੱਬਿਆ ਸੀ ਬੀਬੀ ਤੌੜਾ?
ਇਹਨੂੰ ਪਤਾ ਹੈ, ਇਹਨੇ ਦੱਬਿਆ।
ਤੂੰ ਹੀ ਦੱਬਿਆ ਸੀ? ਨਹੀਂ, ਇਹ ਸੱਪ ਆਟੇ ਦੇ ਬਣਾਏ ਆ?
ਇਹ ਦੱਸ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਦੋਦੇ ਪਿੰਡ ਦੇ ਨਾਲ ਸੁਖਨਾ ਅਬਲੂ ਪਿੰਡ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਇੱਥੇ ਅੱਜ ਹੀ ਨਹੀਂ, ਮੈਂ ਅੱਜ ਤੋਂ ਕੁਝ ਦਿਨ ਪਹਿਲਾਂ ਮਤਲਬ ਇੱਕ ਚੱਲਦੀ ਹੋਈ ਮੁਹਿੰਮ ਦੇ ਵਿੱਚ ਪਰਿਵਾਰ ਵੱਲੋਂ ਮੈਨੂੰ ਫੋਨ ਆਇਆ ਸੀ ਵੀ ਸਾਡੇ ਨਾਲ ਬਰੂ ਵਾਲੀ ਮੰਡੀ ਦਾ ਇੱਕ ਅੰਗਰੇਜ਼ ਸਿੰਘ ਬਾਬਾ ਹੈ, ਉਹਨੇ ਮਤਲਬ 25 ਲੱਖ ਰੁਪਏ ਦੀ ਠੱਗੀ ਮਾਰੀ। ਤੋ ਮੈਂ ਪਹਿਲਾਂ ਸ਼ੌਕ ਹੋ ਗਿਆ ਆਪ ਹੀ, 25 ਲੱਖ ਰੁਪਈਆ ਬਹੁਤ ਜ਼ਿਆਦਾ ਰਕਮ ਹੁੰਦੀ ਹੈ। ਸੋ ਇੰਨੀ ਠੱਗੀ ਕਿਵੇਂ ਕੋਈ ਮਰਵਾ ਸਕਦਾ ਜਾਂ ਕੋਈ ਠੱਗੀ ਕਿਸੇ ਨੇ ਮਾਰੀ ਹੋ ਸਕਦੀ ਹੈ। ਫਿਰ ਮੈਂ ਉਸ ਪਰਿਵਾਰ ਨੂੰ ਬਕਾਇਦਾ ਮਿਲਣ ਵਾਸਤੇ ਗਿਆ ਜੀ ਕੁਝ ਦਿਨ ਪਹਿਲਾਂ, ਕਿਵੇਂ ਠੱਗੀ ਮਾਰੀ, ਕੀ ਕਾਰਨ ਸੀਗਾ, ਪੈਸੇ ਕਿੱਥੋਂ ਆਏ। ਉਹ ਪਰਿਵਾਰ ਨੇ ਦੱਸਿਆ ਜੀ ਸਾਡੇ ਕੋਲੇ 6 ਕਿੱਲੇ ਜ਼ਮੀਨ ਆ, ਘਰ ਦੇ ਹਾਲਾਤ ਬੜੇ ਮਾੜੇ ਆ, ਕੋਈ ਪੁੱਤ ਹੈ ਨਹੀਂ ਘਰ 'ਚ, ਤਿੰਨ ਧੀਆਂ ਹੀ ਨੇ। ਤੋ ਇਹ ਜਿਹੜਾ ਅੰਗਰੇਜ਼ ਸਿੰਘ ਬਰੂ ਵਾਲੀ ਮੰਡੀ ਦਾ ਬਾਬਾ ਹੈ, ਇਹਨੇ 25 ਲੱਖ ਦੀ ਠੱਗੀ ਮਾਰੀ। ਮਤਲਬ ਉਹਨਾਂ ਨੇ ਜ਼ਮੀਨ ਦੇ ਉੱਪਰ ਕੁਝ ਲਿਮਟ ਬਣਾ ਕੇ, ਕੁਝ ਵਿਆਜੂ ਪੈਸੇ ਚੱਕ ਕੇ, ਕੁਝ ਟੂਮਾਂ ਗਹਿਣੇ ਰੱਖ ਕੇ ਇਸ ਬਾਬੇ ਨੂੰ ਦੇ ਦਿੱਤੇ ਸਾਰੇ ਪੈਸੇ। ਕਿਤੇ 2 ਲੱਖ ਲੈਂਦਾ ਰਿਹਾ, ਕਿਤੇ 4 ਲੱਖ, ਕਿਤੇ 5 ਲੱਖ, ਕਿਤੇ 50,000, ਕਿਤੇ ਲੱਖ। ਸੋ ਉੱਥੇ ਜਾ ਕੇ ਮੈਂ ਸ਼ੌਕ ਹੋ ਗਿਆ ਵੀ ਜਦੋਂ ਉਹਨਾਂ ਦੇ ਘਰੇ ਗਿਆ ਨਾ, ਤੇ ਉਹਨਾਂ ਨੇ ਇੱਕ ਕਮਰੇ ਦੇ ਵਿੱਚ ਬਾਬੇ ਨੇ ਇੱਕ ਕਬਰ ਬਣਾਤੀ, ਜਿਵੇਂ ਦਰਗਾਹਾਂ 'ਚ ਬਣੀਆਂ ਹੁੰਦੀਆਂ ਕਬਰਾਂ, ਲੋਕੀ ਨਤਮਸਤਕ ਹੁੰਦੇ ਸ਼ਰਧਾਲੂ। ਸੋ ਐਦਾਂ ਕਬਰ ਬਣਾਤੀ, ਮੰਜੇ ਜਿੱਡੀ ਕਬਰ। ਤੇ ਮੈਂ ਬਹੁਤ ਮਤਲਬ ਹੈਰਾਨ ਹੋਇਆ। ਔਰ ਉਸੇ ਕਮਰੇ ਦੇ ਵਿੱਚ ਹੀ ਮਤਲਬ 4 ਫੁੱਟ 5 ਫੁੱਟ ਦਾ ਟੋਆ, ਡੂੰਘਾ ਟੋਆ ਪੱਟ ਕੇ ਨਾ ਤੇ ਘੜਾ ਦਫਨਾਤਾ। ਤੋ ਸਭ ਤੋਂ ਪਹਿਲਾਂ ਉਹ ਬੀਬੀ ਸਾਨੂੰ ਦੱਸਦੀ ਹੈ ਪਰਿਵਾਰ ਦੇ ਵਿੱਚ, ਬੀਬੀ ਪਰਮਜੀਤ, ਉਹ ਕਹਿੰਦੀ ਵੀ ਮੇਰੀ ਵੱਖੀ 'ਚ ਦਰਦ ਹੁੰਦਾ ਸੀ। ਇੱਥੇ ਕਿਸੇ ਦੇ ਪਿੰਡ ਦੇ ਵਿੱਚ ਕਿਸੇ ਦੇ ਘਰੇ ਬਾਬਾ ਆਇਆ ਤੇ ਉਹ ਬੀਬੀ ਨੇ ਇਹਨੂੰ ਸੁਨੇਹਾ ਲਾਇਆ ਵੀ ਤੂੰ ਵੀ ਆ ਜਾ, ਬਾਬਾ ਤੇਰਾ ਇਲਾਜ ਕਰ ਦੂਗਾ। ਤੋ ਉਹ ਬੀਬੀ ਕਹਿੰਦੀ ਮੈਂ ਉਹਨਾਂ ਦੇ ਘਰ ਚਲੀ ਗਈ ਤੇ ਇਹ ਕਹਿੰਦਾ ਵੀ ਤੇਰੇ ਘਰੇ ਆਉਣਾ ਪਊ। ਸਭ ਤੋਂ ਪਹਿਲਾਂ ਇਹਨੇ ਮੇਨ ਦਰਵਾਜ਼ੇ ਦੇ ਅੰਦਰ ਬਾਹਰ 4 ਫੁੱਟ ਦਾ ਟੋਆ ਪੱਟਿਆ। ਉਹਦੇ ਵਿੱਚ ਇਹਨੇ ਇੱਕ ਸ਼ੀਸ਼ੀ, ਸ਼ੀਸ਼ੀ ਦੇ ਵਿੱਚ ਜਿਹੜੇ ਤਵੀਤ ਕੱਢੇ। ਇੱਥੇ ਮੈਂ ਤੁਹਾਨੂੰ ਦੱਸ ਹੀ ਦਿੰਦਾ, ਇਹਦਾ ਜਵਾਬ ਵੀ ਦੇ ਦਿੰਦਾ ਵੀ ਅੱਜ ਜਦੋਂ ਬਾਬੇ ਨੂੰ ਸਲੋਤਰ ਫਿਰਿਆ ਨਾ, ਇਹ ਮੰਨ ਗਿਆ ਵੀ ਉਹ ਤਵੀਤ ਵੀ ਮੈਂ ਘਰੋਂ ਲੈ ਗਿਆ ਸੀ, ਸ਼ੀਸ਼ੀ ਵੀ ਘਰੋਂ ਲੈ ਗਿਆ ਸੀਗਾ, ਪੁਰਾਣੀ ਜਿਹੀ ਸ਼ੀਸ਼ੀ, ਤੇ ਟੋਆ ਪੁੱਟਦੇ ਪੁੱਟਦੇ ਨੇ ਉਹ ਸ਼ੀਸ਼ੀ ਵਿੱਚ ਸਿੱਟਤੀ। ਤੇ ਜਦੋਂ ਕਹਿੰਦਾ ਮੈਂ ਉਹ ਸ਼ੀਸ਼ੀ ਬਾਹਰ ਕੱਢੀ, ਪਰਿਵਾਰ ਕਹਿੰਦਾ ਵੀ ਅਸੀਂ ਹੈਰਾਨ ਹੋ ਗਏ ਵੀ ਸਾਡੇ ਘਰੇ ਤਵੀਤ ਤੇ ਬਾਬਾ ਤੇ ਸ਼ਕਤੀਮਾਨ ਹੈ, ਮਤਲਬ ਸ਼ਕਤੀਆਂ ਦਾ ਮਾਲਕ ਹੈ, ਸਭ ਕੁਝ ਜਾਣਦਾ।
ਤੋ ਇਹ ਕਹਿੰਦਾ ਵੀ ਤੁਹਾਡੇ ਘਰੇ ਇੱਕ ਜਗ੍ਹਾ ਨਿਕਲਦੀ ਹੈ। ਇਹਨੇ ਫਿਰ ਉਹ ਜਿਹੜੀ ਕਬਰ ਬਣਾਈ ਮੰਜੇ ਜਿੱਡੀ। ਕਬਰ ਦੇ ਜਦੋਂ ਬਣਾਉਣ ਤੋਂ ਬਾਅਦ ਇਹ ਕਹਿੰਦਾ ਵੀ ਤੁਹਾਡੇ ਘਰੇ ਖਜ਼ਾਨਾ ਵੀ ਆ, ਉੱਤੇ ਜਿੰਨ ਦਾ ਪਹਿਰਾ ਹੈ, ਜੇ ਤੁਸੀਂ ਖਜ਼ਾਨਾ ਨਾ ਕਢਾਇਆ ਤੁਹਾਡਾ ਬਹੁਤ ਵੱਡਾ ਨੁਕਸਾਨ ਹੋਣਾ। ਕਹਿੰਦੇ ਜੀ ਅਸੀਂ ਫਿਰ ਮਤਲਬ ਡਰ ਗਏ। ਲਾਲਚ 'ਚ ਘੱਟ ਸੀ, ਡਰ ਜ਼ਿਆਦੇ ਗਏ। ਲਾਲਚ ਵੀ ਹੋ ਜਾਂਦਾ ਬੰਦੇ ਨੂੰ ਵੀ ਚਲੋ ਜੇ ਲੱਖਾਂ ਰੁਪਈਆ ਲਾ ਕੇ ਵੀ ਕਰੋੜਾਂ ਦੀ ਜਾਇਦਾਦ ਮਿਲਦੀ, ਸੋਨਾ ਮਿਲਦਾ ਨਾ। ਤੋ ਇਦਾਂ ਕਹਿੰਦਾ ਵੀ ਇਹਨੇ ਟੋਆ ਪਟਾ ਕੇ ਇੱਕ ਘੜਾ ਦਫਨਾਇਆ ਤੇ ਉਹਦੇ ਵਿੱਚ ਆਰਟੀਫਿਸ਼ਲ ਟੂਮਾਂ, ਮਤਲਬ ਗਹਿਣੇ ਜਿਹੜੇ ਹੁੰਦੇ ਨਾ ਮਨਿਆਰੀ ਤੋਂ ਮਿਲਦੇ ਆ, 50-50 ਦੇ ਕੜੇ, ਗੁਲੂਬੰਦ, ਉਹ ਇਹਨੇ ਮਤਲਬ ਘੜੇ 'ਚ ਰੱਖਤੇ। ਮੈਂ ਪਰਿਵਾਰ ਨੂੰ ਪੁੱਛਿਆ ਵੀ ਜਦੋਂ ਇਹਨੇ ਰੱਖੇ ਤੁਹਾਨੂੰ ਨਹੀਂ ਪਤਾ ਲੱਗਿਆ? ਕਹਿੰਦੇ ਜੀ ਨਹੀਂ। ਮੈਂ ਕਿਹਾ ਯਾਰ 2 ਕਿਲੋ ਘੱਟੋ ਘੱਟ ਇੰਨਾ ਸੋਨਾ ਸਮਾਨ ਸੀ ਜਿਹੜਾ ਮਤਲਬ ਆਰਟੀਫਿਸ਼ਲ ਇਹਨੇ ਘੜੇ 'ਚ ਰੱਖਿਆ। ਮੈਂ ਕਿਹਾ ਵੀ ਤੁਹਾਨੂੰ ਕਿਉਂ ਨਹੀਂ ਪਤਾ ਲੱਗਿਆ? ਪਰ ਅੱਜ ਪਤਾ ਲੱਗਿਆ ਜਦੋਂ ਬਾਬੇ ਨੂੰ ਅਸੀਂ ਫੜਿਆ, ਉਹ ਤੋਂ ਮਨਾਇਆ। ਉਹ ਕਹਿੰਦਾ ਜੀ ਮੈਂ ਨੇਫੇ 'ਚ ਤੁੰਨ ਕੇ ਨਾ ਇੰਨਾ ਕੁ ਸਮਾਨ ਲੈ ਜਾਂਦਾ ਸੀਗਾ ਤੇ ਕਹਿੰਦਾ ਮੈਂ ਘੜੇ 'ਚ ਸਿੱਟ ਦਿੰਦਾ ਸੀ ਤੇ ਬਾਹਰੋਂ ਕਹਿੰਦਾ ਮੈਂ ਐਂ ਲੱਗਦਾ ਸੀ ਮੈਂ ਖਾਲੀ ਹੱਥ ਜਾਂਦਾ। ਕਹਿੰਦਾ ਕੁਛ ਦਿਨਾਂ ਬਾਅਦ ਕਹਿੰਦਾ ਮੈਂ 1000 ਦਾ ਸਮਾਨ ਲਿਜਾਂਦਾ ਸੀ ਆਰਟੀਫਿਸ਼ਲ ਤੇ ਕਹਿੰਦਾ ਮੈਂ 2 ਲੱਖ ਲਿਆਉਂਦਾ ਸੀ, 4 ਲੱਖ ਲਿਆਂਦਾ, ਲੱਖ ਲਿਆਂਦਾ, ਐਦਾਂ ਮਤਲਬ। ਫਿਰ ਕਹਿੰਦਾ ਜਦੋਂ ਘੜਾ ਭਰ ਗਿਆ ਤੇ ਕਹਿੰਦਾ ਮੈਂ ਪਰਿਵਾਰ ਨੂੰ ਕਿਹਾ ਵੀ ਤੁਹਾਡੇ ਘਰੇ ਖਜ਼ਾਨਾ ਨਿਕਲ ਆਇਆ। ਕਹਿੰਦਾ ਫਿਰ ਪਰਿਵਾਰ ਨੂੰ ਦੂਰੋਂ ਖੜ੍ਹ ਕੇ ਲਾਈਟ ਬੰਦ ਕਰਕੇ ਨਾ ਬੈਟਰੀ ਚਾਰਜ, ਜਿਹੜੀ ਬੈਟਰੀ ਮਤਲਬ ਉਹ ਮਰਵਾਈ ਤੇ ਪਰਿਵਾਰ ਨੂੰ ਲੱਗਿਆ ਵੀ ਵਾਕਈ ਸਾਡੇ ਘਰੇ ਖਜ਼ਾਨਾ ਹੈ। ਸੋ ਸਾਡੇ ਘਰੇ ਖਜ਼ਾਨਾ ਹੈ। ਕਹਿੰਦਾ ਜਦੋਂ ਪਰਿਵਾਰ ਨੂੰ ਮੈਂ ਲਾਈਟ ਦੇ ਨਾਲ ਵਿਖਾਇਆ, ਬੈਟਰੀ ਟਾਰਚ ਦੇ ਨਾਲ, ਮਤਲਬ ਕਹਿੰਦੇ ਵੀ ਖਜ਼ਾਨਾ ਹੈ, ਉਹ ਪਰਿਵਾਰ ਹੈਰਾਨ ਹੋ ਗਿਆ। ਕਹਿੰਦਾ ਅਸੀਂ ਹੈਰਾਨ ਹੋ ਗਏ ਵੀ ਵਾਕਈ ਖਜ਼ਾਨਾ ਯਾਰ, ਵੀ ਮਤਲਬ ਇਹਨੇ ਕਹਿੰਦਾ ਵਿੱਚੋਂ ਨਾ ਜਦੋਂ ਸਾਡੇ ਤੋਂ ਸਾਰੇ ਪੈਸੇ ਵਸੂਲ ਲਏ, ਲੈ ਲਏ, ਮਤਲਬ ਠੱਗੀ ਮਾਰ ਲਈ, ਤੇ ਚਾਰ ਪੰਜ ਕੜੇ ਇਹਨੇ ਕੱਢ ਕੇ ਦੇ ਤੇ। ਤੇ ਕਹਿੰਦੇ ਵਿਖਾਇਆ ਵੀ 24 ਕੈਰਟ ਦੇ ਕੜੇ ਨੇ। ਕਹਿੰਦੇ ਜਦੋਂ ਮੈਂ ਸੁਨਿਆਰੇ ਕੋਲ ਲੈ ਕੇ ਗਈ, ਸੁਨਿਆਰੇ ਨੇ ਕਹਿੰਦਾ ਉਹ ਦੂਰ ਮਾਰੇ ਵੀ ਇਹ ਸੋਨਾ ਥੋੜ੍ਹਾ, ਤਾਂ ਪਿੱਤਲ ਵੀ ਨਹੀਂਗਾ ਪੂਰਾ। ਮਤਲਬ ਫਿਰ ਇਹਨਾਂ ਨੂੰ ਮਹਿਸੂਸ ਹੋਇਆ ਮੁਹਿੰਮ ਦੇ ਵਿੱਚ, ਫਿਰ ਇਹਨਾਂ ਨੇ ਮਤਲਬ 1.5 ਸਾਲ ਪਹਿਲਾਂ ਮਤਲਬ ਠੱਗੀ ਮਾਰੀ ਔਰ ਅੱਜ ਅਸੀਂ ਉਸ ਬਾਬੇ ਨੂੰ ਮਤਲਬ ਬੜੀ ਚਲਾਕੀ ਦੇ ਨਾਲ ਫੜਿਆ। ਫੜ ਕੇ ਅਸੀਂ ਬੜੇ ਪਿਆਰ ਨਾਲ, ਮਾਰਿਆ ਨਹੀਂਗਾ ਵੈਸੇ ਜ਼ਿਆਦੇ, ਸਰੋਤਰ ਨਹੀਂ ਫਿਰਿਆ ਇੰਨਾ। ਇੱਥੋਂ ਸਰਾਏ ਨਾਗਾ ਤੋਂ ਅਸੀਂ ਬਹਾਇਆ। ਅਸੀਂ ਆਖਿਆ ਵੀ ਕਿੰਨੇ ਪੈਸੇ ਦੀ ਠੱਗੀ? ਕਹਿੰਦਾ ਜੀ 7 ਲੱਖ, 7.5 ਲੱਖ। ਫਿਰ ਮੈਂ ਆਖਿਆ ਵੀ ਬਾਬਾ ਤੇਰੇ ਕੋਲੇ ਸੁਖਨੇ ਅਬਲੂ ਤੱਕ ਟਾਈਮ ਆ, ਸੱਚ ਸੱਚ ਮੰਨ। ਫਿਰ ਇਹ ਆ ਗਿਆ 10 ਲੱਖ ਤੇ, ਫਿਰ 12 ਤੇ, ਫਿਰ 13 ਤੇ, 14 ਤੇ, 15 ਤੇ, ਅਖੀਰ ਚ 18 ਤੇ ਆ ਗਿਆ ਵੀ 18 ਮੈਂ ਲਿਆ। ਤੇ ਉਹ 18 ਲੱਖ ਰੁਪਈਆ ਲਿਆ, ਕੁਛ ਪੈਸੇ ਵਿਆਜ ਤੇ ਚੜ੍ਹੇ ਹੁਣ ਲੈਣ ਕਰਕੇ ਮਤਲਬ 25 ਲੱਖ ਰੁਪਈਆ ਰਕਮ ਜਿਹੜੀ ਪਰਿਵਾਰ ਦੀ ਬਣਦੀ ਸੀ। ਸੋ ਅਸੀਂ ਇਹਨੂੰ ਕਿਹਾ ਵੀ ਪੈਸੇ ਮੋੜ ਦੇ ਤੇ ਕਾਰਵਾਈ ਜਿਹੜੀ ਹੈਗੀ ਆ ਉਹ ਤੇਰੇ ਤੇ ਹੋਊਗੀ, ਵੀ ਗਾਂਹ ਤੂੰ ਲੋਕਾਂ ਨਾਲ ਠੱਗੀਆਂ ਨਾ ਮਾਰੇ। ਇਹ ਮੰਨਿਆ, ਇੱਕ ਖਾਰੇ ਪਿੰਡ ਵੀ ਇਹਨੇ ਠੱਗੀ ਮਾਰੀ ਇਦਾਂ ਹੀ, ਖਜ਼ਾਨੇ ਦਾ ਝਾਂਸਾ ਦੇ ਕੇ। ਇਹ ਕਹਿੰਦਾ ਮੇਰੇ ਕੋਲ ਪੈਸੇ ਹੈ ਹੀ ਨਹੀਂ।
ਤੇ ਪੈਸੇ ਇਹਨੇ ਲਾ ਕਿੱਥੇ ਦਿੱਤੇ? ਇਹ ਤਾਂ ਹੁਣ ਇਨਕੁਆਇਰੀ ਪੁਲਿਸ ਕਰੇ ਵੀ ਪੈਸਾ ਇਹ ਇੰਨੀਆਂ ਠੱਗੀਆਂ ਮਾਰੀਆਂ, ਕਿੱਥੇ ਕਿੱਥੇ ਮਾਰੀਆਂ ਔਰ ਲੋਕਾਂ ਨੂੰ ਕਿਵੇਂ ਗੁੰਮਰਾਹ ਕੀਤਾ, ਲੁੱਟਿਆ, ਠੱਗਿਆ। ਤੋ ਇਸ ਤਰੀਕੇ ਨਾਲ ਮਤਲਬ 18 ਲੱਖ ਦਾ ਫਿਰ ਜਿਹੜਾ ਮਕਾਨ ਆ ਨਾ ਇਹਦਾ, ਤੇ ਉਹ ਅਸੀਂ ਮਤਲਬ ਪਰਿਵਾਰ ਨੂੰ ਅਸ਼ਟਾਮ ਦੇ ਦੁਆਰਾ ਲਿਖਵਾ ਆਂਦਾ ਵੀ ਕਬਜ਼ਾ ਪਰਿਵਾਰ ਦਾ ਹੋਊਗਾ, ਅਸੀਂ ਕਬਜ਼ਾ ਲੈ ਲਾਂਗੇ, ਤੇ ਉਹਨੂੰ ਅਸੀਂ ਮਤਲਬ ਪੁਲਿਸ ਦੇ ਹਵਾਲੇ ਕਰਤਾ ਜੀ। ਸੋ ਅੱਗੇ ਪੁਲਿਸ ਦੀ ਜ਼ਿੰਮੇਵਾਰੀ ਹੈ ਵੀ ਕਿੰਨੀਆਂ ਕੁ ਮਤਲਬ ਠੱਗੀਆਂ ਨਿਕਲਦੀਆਂ। ਤੋ ਬਾਕੀ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਵੀ ਇਹਨਾਂ ਦੇ ਪਰਦੇ ਫਾਸ਼ ਹੋ ਰਹੇ ਨੇ। ਇਹ 85-90% ਜਿਹੜੇ ਧਰਮ ਦੀ ਆੜ 'ਚ ਪਖੰਡ ਦੇ ਅੱਡੇ ਬਣਾ ਕੇ ਬੈਠੇ ਨੇ, ਉਹ 5-10% ਚੰਗੇ ਸਾਧੂ ਹੁੰਦੇ ਬੰਦਗੀ ਵਾਲੇ, ਕੋਈ ਰੱਬ ਵਰਗੀਆਂ ਰੂਹਾਂ। ਉਹ ਇਹਨਾਂ ਲੋਕਾਂ ਤੋਂ ਥੋੜਾ ਜਿਹਾ ਸੁਚੇਤ ਰਹੋ, ਜਾਗਰੂਕ ਰਹੋ ਜੀ।
ਇਹ ਬਾਬੇ ਇਹ ਕੰਮ ਕਰਦੇ ਪਏ ਆ।
ਨਹੀਂ, ਮੈਂ ਕਹਿੰਦਾ ਵੀ ਵੇਖੋ, ਸੇਵਾ ਕਰਨੀ ਮੈਂ ਕਿਸੇ ਨੂੰ ਰੋਕ ਨਹੀਂ ਸਕਦਾ, ਨਾ ਮੈਂ ਰੋਕਿਆ। ਜੋਤ ਬੱਤੀ ਲਾਉਣ ਤੋਂ ਮੈਂ ਕਿਸੇ ਨੂੰ ਰੋਕਿਆ ਨਹੀਂ, ਗੱਦੀ ਮੈਂ ਚੱਕ ਨਹੀਂ ਰਿਹਾ, ਫੋਟੋਆਂ ਮੈਂ ਲਾਹ ਨਹੀਂ ਰਿਹਾ, ਧਮਕੀ ਮੈਂ ਦੇ ਨਹੀਂ ਰਿਹਾ, ਮੈਂ ਪਖੰਡ ਦੇ ਖਿਲਾਫ ਜਿਹੜਾ ਲੜ ਰਿਹਾ। ਸੋ ਮੈਂ ਕਹਿੰਦਾ ਵੀ ਜਿਹੜੀਆਂ ਚੌਂਕੀਆਂ ਦੇ ਵਿੱਚ ਤੁਸੀਂ ਧਰਮ ਦੀ ਆੜ 'ਚ ਪਖੰਡ ਦੇ ਅੱਡੇ ਬਣਾ ਕੇ ਬੈਠੇ, ਅੱਡੇ ਆਪੇ ਬੰਦ ਕਰ ਦਿਓ, ਪਖੰਡ ਬਿਲਕੁਲ ਬੰਦ ਕਰ ਦਿਓ। ਇਹ ਬੰਦ ਹੋ ਕੇ ਰਹੇਗਾ। ਤੁਸੀਂ ਨਹੀਂ ਕਰੋਗੇ, ਲੋਕ ਸੁਚੇਤ ਹੋ ਜਾਣਗੇ, ਜਾਗਰੂਕ ਹੋ ਜਾਣਗੇ। ਜੋ ਜੋ ਮੁਹਿੰਮ ਦੀਆਂ ਹਦਾਇਤਾਂ ਉਹਨਾਂ ਨੂੰ ਪ੍ਰਵਾਨ ਕੀਤਾ ਜਾਵੇ ਤਾਂ ਕਿ ਸੱਤਵਾਂ ਦਰਿਆ ਜਿਹੜਾ ਇੱਕ ਪਖੰਡ ਦਾ ਦਰਿਆ, ਉਹ ਜਿਹੜਾ ਬੰਦ ਹੋ ਸਕੇ ਜੀ।
ਜਿਹੜੇ ਭੋਲੇ ਭਾਲੇ ਲੋਕ ਹੈਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨ?
ਵੇਖੋ, ਉਹੀ ਬੇਨਤੀ ਕਰ ਰਹੇ ਆ ਵੀ ਬਾਬੇ ਭਾਵੇਂ ਅੰਦਰ ਖਾਤੇ ਨਾ, ਜਿਹੜੇ ਢੌਂਗੀ ਬਾਬੇ ਆ, ਜਿਨ੍ਹਾਂ ਦੀ ਕਮਾਈ ਕੋਈ ਨਹੀਂ, ਦੇਣ ਹੀ ਕੋਈ ਨਹੀਂ, ਕੁਰਬਾਨੀ ਕੋਈ ਨਹੀਂ, ਇਹ ਅੰਦਰ ਖਾਤੇ ਖੁੰਝਾਂ 'ਚ ਬਹਿ ਕੇ ਭਾਵੇਂ ਫਿਰ ਵੀ ਮਤਲਬ ਬਾਬੇ ਤੋਰੀ ਜਾਣ, ਠੀਕ ਹੈ, ਪਰ ਸੰਗਤਾਂ ਨੂੰ ਤੋਰੀ ਜਾਣ, ਲੁੱਟੀ ਜਾਣ, ਪਰ ਲੋਕ ਜਾਗਰੂਕ ਹੋ ਚੁੱਕੇ ਨੇ ਔਰ ਲੋਕ ਸੁਚੇਤ ਹੋ ਕੇ ਜਦੋਂ ਇਹਨਾਂ ਦੇ ਡੇਰਿਆਂ ਤੇ ਜਾਣੋਂ ਹਟ ਗਏ, ਸਮਝੋ ਪਖੰਡ ਬੰਦ ਹੈ। ਤੇ ਕਈ ਬਾਬੇ ਤੇ ਇਦਾਂ ਦੇ ਆ ਵੀ ਇਹਨਾਂ ਕੋਲ ਤਾਂ ਜੋਤ 'ਚ ਘਿਓ ਪਾਉਣ ਨੂੰ ਤੇਲ ਨਹੀਂ ਹੁੰਦਾ। ਤੇ ਜਦੋਂ ਲੋਕ ਜਾਣੋਂ ਹਟ ਗਏ ਤੇ ਆਪੇ ਪਖੰਡ ਬੰਦ ਹੋ ਜਾਣਾ, ਡੇਰਾ ਬੰਦ ਕਰਨਗੇ।